ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਤਾਰ ਸਿੰਘ ਸਹੋਤਾ। ਅੱਜ ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ, ਇੱਥੋਂ ਦੇ ਕਿਸਾਨ ਸੁਖਜੀਤ ਸਿੰਘ ਜੀ, ਜਿਹੜੇ ਕਿ ਵਾਤਾਵਰਨ ਬਾਰੇ ਸੋਚਦੇ ਆ ਵੀ ਵਾਤਾਵਰਨ ਪ੍ਰਦੂਸ਼ਿਤ ਨਾ ਹੋਵੇ, ਤਾਂ ਉਹ ਆਪਣੇ ਘਰ ਦੀ ਖਾਦ ਖੁਰਾਕ ਬਾਰੇ ਵੀ ਚੰਗਾ ਸੋਚਦੇ ਆ ਵੀ ਸਾਡੀ ਜਿਹੜੀ ਖੁਰਾਕ ਹੈ ਚੰਗੀ ਹੋਵੇ। ਤਾਂ ਇਸੇ ਕਰਕੇ ਉਹਨਾਂ ਨੇ ਆਪਣੇ ਖੇਤ ਵਿੱਚ ਕਣਕ ਦੀ ਬਿਜਾਈ ਹੈ ਜਿਹੜੀ ਹੈਪੀ ਸੀਡਰ ਨਾਲ ਕੀਤੀ ਆ, ਪਰਾਲੀ ਨੂੰ ਬਿਨਾਂ ਜਲਾਏ। ਤਾਂ ਆਪਣੇ ਘਰ ਦੇ ਅੱਗੇ ਉਹਨਾਂ ਨੇ ਢਾਈ ਦੋ ਢਾਈ ਕਨਾਲਾਂ ਦੇ ਵਿੱਚ ਆ ਬਾਗ ਵੀ ਤੁਸੀਂ ਦੇਖ ਰਹੇ ਹੋ, ਸਾਰੇ ਤਰ੍ਹਾਂ ਦੇ ਫਲ ਲਗਾਏ ਹੋਏ ਆ ਵੀ ਬਾਜ਼ਾਰ ਚੋਂ ਫਲ ਲੈਣ ਦੀ ਬਜਾਏ ਕੈਮੀਕਲ ਵਾਲੇ ਵੀ ਬਿਨਾਂ ਉਹ ਅਸੀਂ ਚੰਗੇ ਫਲ ਖਾਵਾਂਗੇ, ਤਾਜ਼ਾ ਫਲ। ਤਾਂ ਉਹਨਾਂ ਨੇ ਸਾਰੇ ਤਰ੍ਹਾਂ ਦੇ ਫਲ ਫਰੂਟ ਲਾਏ ਹੋਏ ਆ। ਇਹਦੀ ਬੂਟੇ ਤੋਂ ਬੂਟਾ ਦਸ ਫੁੱਟ ਤੇ ਲਾਈਨ ਤੋਂ ਲਾਈਨ ਬਾਰਾਂ ਫੁੱਟ ਇਹਨਾਂ ਦੀ ਇਹ ਵਿੱਥੀ ਰੱਖੀ ਹੋਈ ਆ। ਇਹਨਾਂ ਨੇ ਆਪਣੀ ਮਿੱਟੀ ਨੂੰ ਉਪਜਾਊ ਕਰਨ ਵਾਸਤੇ ਆ ਜਿਹੜੀ ਆ ਵੇਸਟ, ਮਤਲਬ ਵੀ ਆਹ ਵਰਮੀ ਕੰਪੋਸਟ ਵੀ ਤਿਆਰ ਕੀਤੀ ਹੋਈ ਹੈ। ਇੱਧਰ ਆਪ ਲਾਇਆ ਹੋਇਆ, ਇਹਦੇ ਵਿੱਚ ਸਵਾ ਕੁ ਮਹੀਨਾ ਹੋ ਗਿਆ ਗੰਡੋਏ ਪਾਏ ਹੋਏ ਆ। ਤਾਂ ਇਹ ਵੀ ਜਿਹੜੀ ਗੰਡੋਆ ਖਾਦ ਹੈ ਤਿਆਰ ਹੋ ਜਾਊਗੀ। ਤਾਂ ਇਸ ਤਰ੍ਹਾਂ ਨਾਲ ਇਹ ਸਬਜ਼ੀਆਂ ਵੀ ਆਪਦੀਆਂ ਬੀਜਦੇ ਆ। ਤਾਂ ਕਿਸਾਨ ਵੀਰੋ, ਆਪਾਂ ਨੂੰ ਸਾਰਿਆਂ ਨੂੰ ਆਪਣੇ ਘਰ ਪਰਿਵਾਰ ਵਾਸਤੇ ਚੰਗੀ ਖਾਦ ਖੁਰਾਕ ਵਾਸਤੇ ਚਾਹੀਦਾ ਕਿ ਆਪਾਂ ਜਿੰਨੇ ਫਲ ਫਰੂਟ ਆਪਾਂ ਲਾ ਸਕਦੇ ਹਾਂ, ਆਪਦੇ ਖੇਤ ਵਿੱਚ ਉਗਾ ਸਕਦੇ ਹਾਂ, ਓਨੇ ਉਗਾਉਣੇ ਚਾਹੀਦੇ ਆ ਤੇ ਵਾਤਾਵਰਨ ਨੂੰ ਬਚਾਉਣਾ ਚਾਹੀਦਾ ਹੈਗਾ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਆਪਾਂ ਖਾਦ ਦਿਖਾ ਦਈਏ ਜੀ। ਆਹ ਸਵਾ ਸਵਾ ਕੁ ਮਹੀਨਾ ਹੋ ਗਿਆ, ਉੱਪਰਲੋਂ ਖਾਦ ਖਾਦ ਬਣੀ ਹੋਈ ਹੈ, ਥੱਲੇ ਖਾਦ ਬਣ ਰਹੀ ਹੈ। ਮੈਂ ਦਿਖਾ ਦਿੰਦਾ ਕੁਛ ਇਹਦੇ ਵਿੱਚ ਜਿਹੜੇ ਗੰਡੋਆ ਵੀ ਵੀ ਕਿੰਨਾ ਕੁ ਪਲ ਰਿਹਾ ਹੈਗਾ। ਆਹ ਦੇਖੋ, ਗੰਡੋਆ ਹੈਗਾ ਇਹਦੇ ਵਿੱਚ। ਮੈਂ ਕੈਮਰਾਮੈਨ ਨੂੰ ਕਹੂੰ, ਦੇਖੋ ਜੀ, ਗੰਡੋਆ ਵਧੀਆ ਕੰਮ ਕਰ ਰਿਹਾ ਹੈਗਾ। ਤਾਂ ਹੁਣ ਉਹ ਥੱਲੇ ਖਾਦ ਬਣਾ ਰਿਹਾ ਹੈਗਾ, ਉੱਪਰੋਂ ਇਹਨਾਂ ਨੇ ਬਣਾ ਚੁੱਕਿਆ ਹੈਗਾ। ਤਾਂ ਆਹ ਦੇਖੋ ਖਾਦ, ਚਾਹ ਪੱਤੀ ਵਰਗੀ ਖਾਦ ਹੈ ਜੀ। ਤਾਂ ਹੁਣ ਥੱਲਿਓਂ ਖਾਦ ਬਣਾ ਰਿਹਾ ਹੈਗਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।